ਜਿਹਨੂੰ ਕਹੋ ਨਾ, ਜਿਹਨੂੰ ਪੁੱਛੋ, ਉਹ ਕਹਿੰਦਾ ਹਾਏ ਗਰਮੀ, ਹਾਏ ਕੀ ਕਰਾਂ। ਮਤਲਬ ਹਾਏ ਤੋਬਾ ਮੱਚੀ ਪਈ ਹੈ। ਜਿਹੜਾ ਬੰਦਾ ਦੇਖ ਲਓ, ਉਹਨੂੰ ਗੱਲ ਕਰਕੇ ਦੇਖ ਲਓ, ਉਹ ਗਰਮੀ ਤੋਂ ਪਰੇਸ਼ਾਨ। ਰਾਹ ਵਿੱਚ ਤੁਰਦੇ ਜਾਂਦੇ ਲੋਕ, ਥੋੜ੍ਹੀ ਜਿਹੀ ਛਾਂ ਆਉਂਦੀ ਆ, ਉੱਥੇ ਰੁਕ ਜਾਂਦੇ ਆ। ਕੋਈ ਵੀ ਪਹਿਲੀ ਗੱਲ ਆ ਬਾਹਰ ਨਹੀਂ, ਮੈਂ ਵੀਡੀਓ ਵੀ ਪਾਈ ਆ ਵੀ ਬਾਹਰ ਕੋਈ ਬੰਦਾ ਦਿਖਾਈ ਨਹੀਂ ਦਿੰਦਾ, ਪਹਿਲੀ ਗੱਲ ਆ। ਅਤੇ ਕਿਉਂਕਿ ਹਰ ਜਗ੍ਹਾ ਖਾਲੀ ਪਈ ਹੈ। ਕਿਉਂਕਿ ਦੇਖੋ, ਜੇ ਲੋਕੀ ਬਾਹਰ ਜਾਣਗੇ ਤੇ ਕੀ ਹੋਏਗਾ? ਗਰਮੀ ਹੈ ਬਹੁਤ ਜ਼ਿਆਦਾ। ਗਰਮੀ ਬਹੁਤ ਜ਼ਿਆਦਾ ਹੋਣ ਦੇ ਕਾਰਨ ਪਰੇਸ਼ਾਨੀ ਦਾ ਇੱਕ ਹਾਲਾਤ ਬਣ ਜਾਂਦੀ ਹੈ। ਅਤੇ ਪਾਣੀ ਪੀਓ, ਡੀਹਾਈਡਰੇਸ਼ਨ ਹੋ ਜਾਂਦੀ ਹੈ। ਅਤੇ ਕਹਿੰਦੇ ਆ ਕਿਡਨੀ 'ਤੇ ਜ਼ਿਆਦਾ, ਜੇ ਜ਼ਿਆਦਾ ਪਾਣੀ ਪੀਓ, ਯੂਰਿਨ ਪਾਸ ਆਊਟ ਹੁੰਦਾ ਅਤੇ ਫਿਰ ਉਹਦੇ ਨਾਲ ਕਿਡਨੀ ਦਾ ਜ਼ੋਰ ਲੱਗਦਾ ਆ। ਮਤਲਬ ਕਿ ਸੁਣੋ ਤਾਂ ਕਿਹਦੀ ਸੁਣੋ? ਗਰਮੀ ਤਾਂ ਇੰਨੀ ਹੈ ਕਿ ਅੱਤ ਦਰਜੇ ਦੀ ਆ। ਫਿਰ ਗੂੰਦ ਕਤੀਰਾ ਖਾਓ, ਇਹ ਕਰੋ, ਉਹ ਕਰੋ, ਜੇ ਕਰੋ। ਅਤੇ ਕਿੰਨੀਆਂ ਚੀਜ਼ਾਂ ਜਿਹੜੀਆਂ ਖਾ ਖਾ ਕੇ ਆਪਾਂ ਸਵੇਰੇ, ਰਾਤੀ ਭਿਗੋ ਕੇ ਰੱਖੋ, ਸਵੇਰੇ ਚੀਆ ਸੀਡ, ਉਹ ਗੂੰਦ ਕਤੀਰਾ, ਕਈ ਚੀਜ਼ਾਂ ਇੱਦਾਂ ਦੇ ਪੇਅ ਪਦਾਰਥ ਆ ਜਿਹੜੇ ਆਪਾਂ ਖਾਂਦੇ ਪੀਂਦੇ ਹਾਂ। ਫਿਰ ਆਪਾਂ ਨਿੰਬੂ ਪਾਣੀ ਪੀਂਦੇ ਹਾਂ, ਫਿਰ ਆਪਾਂ ਕੋਈ ਕੋਲਡ ਡਰਿੰਕ ਲੈ ਲੈਂਦੇ ਹਾਂ, ਫਿਰ ਆਪਾਂ ਲੱਸੀ ਵੀ ਠੰਡੀ ਪੀਂਦੇ ਹਾਂ ਅਤੇ ਰੋਟੀ ਦੇ ਨਾਲ। ਅਤੇ ਫਿਰ ਇੰਨੀਆਂ ਚੀਜ਼ਾਂ, ਇੰਨਾ ਪਾਣੀ ਪੀ ਲਈਦਾ ਅਤੇ ਫਿਰ ਰੋਟੀ ਦੀ ਵੀ ਭੁੱਖ ਨਹੀਂ ਲੱਗਦੀ ਹੈਗੀ। ਅਤੇ ਤੁਹਾਡੇ ਸਾਰਿਆਂ ਨਾਲ ਵੀ ਇੱਦਾਂ ਹੀ ਹੁੰਦਾ ਹੋਣਾ ਵੀ ਖਾਣਾ ਤਾਂ ਫਿਰ ਕਿਸੇ ਪਾਸੇ ਆਉਂਦਾ ਨਹੀਂ ਹੈ। ਜਦੋਂ ਖਾਣਾ ਨਹੀਂ ਖਾਂਦੇ, ਡਿਸਟਰਬ ਜਿਹਾ ਅੰਦਰ ਪੇਟ ਹੋ ਜਾਂਦਾ, ਅਫਰੇਵਾਂ ਜਿਹਾ ਹੋ ਜਾਂਦਾ ਅਤੇ ਫਿਰ ਫਿਰ ਬਿਮਾਰ, ਫਿਰ ਦਵਾਈ ਲੈਣ ਜਾਓ। ਅਤੇ ਮਤਲਬ ਹਾਲਾਤ ਕੁਛ ਸਿਚੁਏਸ਼ਨ ਇੱਦਾਂ ਦੀ ਕ੍ਰੀਏਟ ਹੋਈ ਆ ਕਿ ਬੰਦਾ ਕਰੇ ਅਤੇ ਕੀ ਨਾ ਕਰੇ, ਠੀਕ ਹੈ ਨਾ? ਕੋਈ ਵੀ ਫਿਰ ਡਾਕਟਰ ਕੋਲ ਜਾਓ ਅਤੇ ਡਾਕਟਰ ਅੱਗੋਂ ਪਤਾ ਕੀ ਕਹਿੰਦੇ ਆ ਬਈ ਤੁਸੀਂ ਭਾਈ ਉਹ ਕਰੋ, ਓ ਆਰ ਐਸ ਦਾ ਘੋਲ ਲੈ ਲਓ, ਗਲੂਕੋਸ ਪਾ ਕੇ ਪੀ ਲਓ ਪਾਣੀ 'ਚ। ਮਤਲਬ ਗੱਲ ਕੀ ਹੈ, ਖਰਚੇ ਦਾ ਘਰ ਹੈ ਅਤੇ ਜਾਂ ਫਿਰ ਲੋਕ ਬਿਮਾਰ ਹੋ ਜਾਂਦੇ ਆ ਅਤੇ ਇੰਨੇ ਪੈਸਾ ਜਾਂ ਇੰਨਾ ਖਰਚਾ ਕਰਨਾ ਵੀ ਬੜਾ ਮੁਸ਼ਕਿਲ ਆ। ਬਾਹਰ ਬਹੁਤ ਡਿਸਟਰਬੈਂਸ ਰਹਿੰਦੀ ਹੈ, ਡੋਗਸ ਜਿਹੜੇ ਹੈ ਨਾ ਗਲੀ ਦੇ ਵਿੱਚ। ਅਤੇ ਕੋਈ ਨਾ ਕੋਈ ਜਿਹੜੀ ਹੈ ਪਰੇਸ਼ਾਨੀ ਕ੍ਰੀਏਟ ਰਹਿੰਦੀ ਹੈ, ਹੈ ਨਾ? ਅਤੇ ਫਿਰ ਦਵਾਈ ਲੈ ਕੇ ਆਓ, ਫਿਰ ਉਹ ਮੈਡੀਸਿਨ ਲੈਣ ਦੀ, ਫਿਰ ਕਈ ਵਾਰੀ ਉਹ ਪੈਫੀਜ਼ ਦੇ ਇੱਕ ਟੈਬਲੇਟ ਆਉਂਦੀ ਆ, ਉਹ ਉਹਨੂੰ ਪਾਣੀ 'ਚ ਪਾ ਕੇ ਪੀਓ, ਹੈ ਨਾ? ਉਹ ਵੀ ਮੈਡੀਕੇਟ ਜਿਹੜੀ ਹੁੰਦੀ ਹੈ ਅਤੇ ਉਹ ਚਲੋ ਟੇਸਟ ਤਾਂ ਇੱਦਾਂ ਦੀ ਆਉਂਦਾ ਹੈ, ਬੰਦਾ ਕਹਿੰਦਾ ਚੱਲ ਠੀਕ ਆ। ਕਈ ਲੋਕ ਵਿਚਾਰੇ ਇਨੋ ਪੀਂਦੇ ਆ, ਕਈ ਕੁਛ ਕਰਦੇ ਆ, ਕਈ ਕੁਛ ਕਰਦੇ ਆ।
ਹੁੰਦੇ ਤਾਂ ਪਰੇਸ਼ਾਨੀ ਦੇ ਹਾਲਾਤ ਹੀ ਆ, ਕਿਉਂਕਿ ਇੱਦਾਂ ਬਿਮਾਰੀਆਂ ਇੱਦਾਂ ਰੱਟਾ ਲੱਗ ਜਾਂਦਾ ਹੈ ਨਾ। ਅਤੇ ਪਾਣੀ ਉਬਾਲ ਕੇ ਇੱਦਾਂ ਗਰਮੀਆਂ ਦੇ ਵਿੱਚ ਜਦੋਂ ਬਰਸਾਤੀ ਮੌਸਮ ਆਉਂਦਾ, ਉਦੋਂ ਤਾਂ ਚਲੋ ਵੱਡੀ ਇਲਾਚੀ ਵੈਸੇ ਨਾ ਬਹੁਤ ਲਾਭਕਾਰੀ ਹੁੰਦੀ ਹੈ, ਜਿਹੜੀ ਮੋਟੀ ਇਲਾਚੀ ਹੁੰਦੀ ਆ ਬਰਾਊਨ ਜੀ, ਉਹਨੂੰ ਪਾਣੀ ਦੇ ਵਿੱਚ ਨਾ ਬੋਇਲ ਕਰ ਲਓ ਅਤੇ ਪਾਣੀ ਵਿੱਚ ਥੋੜ੍ਹੀ ਜਿਹੀ ਬੋਇਲ ਕਰ ਲਓ, ਥੋੜ੍ਹੀ ਜਿਹੀ ਇਲਾਚੀ ਦੇ ਦਾਣੇ ਪਾ ਕੇ, ਅਤੇ ਫਿਰ ਉਹਨੂੰ ਠੰਡਾ ਕਰਕੇ ਨਾ ਪਾਣੀ ਨੂੰ ਰੱਖ ਕੇ ਪੀਓ, ਥੋੜ੍ਹਾ ਪੇਟ ਦੀਆਂ ਪ੍ਰੋਬਲਮਸ ਨਾ ਸੋਲਵ ਕਰਨ ਲਈ। ਮੇਰੀ ਗੱਲ ਮੰਨ ਕੇ ਦੇਖਿਓ, ਸ਼ਰਤੀਆ ਹੈ ਨਾ। ਅਤੇ ਬਾਕੀ ਕਹਿੰਦੇ ਨੇ ਕਿ ਆਹ ਵਾਲਾ ਸੌਂਫ, ਜੀਰਾ, ਅਜਵਾਇਣ, ਇਹਨਾਂ ਨੂੰ ਰੋਸਟ ਕਰਕੇ ਇਹਨਾਂ ਦਾ ਚੂਰਨ ਬਣਾ ਕੇ ਅਤੇ ਉਹ ਵੀ ਪੀਣ ਦੇ ਨਾਲ ਅਤੇ ਕਾਫੀ ਲਾਭ ਮਿਲਦਾ ਆ ਪੇਟ ਦੀ ਬਿਮਾਰੀਆਂ ਨੂੰ। ਅਤੇ ਬਾਕੀ ਜੇ ਤੁਸੀਂ ਕਹੋਗੇ ਵੀ ਮੈਂ ਵਾਰੀ ਵਾਰੀ ਨਿੰਬੂ ਪਾਣੀ ਕਿੱਦਾਂ, ਉਹ ਜਿਹੜਾ ਰੈੱਡ ਜੀ ਲਿਕੁਇਡ ਦੀ ਬੋਟਲ ਆਉਂਦੀ ਹੈ ਅਤੇ ਉਹ ਰੋਜ਼ ਵਾਟਰ ਜਿਹਨੂੰ ਕਹਿੰਦੇ ਆ, ਉਹ ਡਰਿੰਕ, ਅਤੇ ਉਹਨੂੰ ਥੋੜ੍ਹਾ ਜਿਹਾ ਗਲਾਸ ਵਿੱਚ ਪਾਇਆ, ਮਿੱਠਾ ਹੋ ਜਾਂਦਾ, ਅਤੇ ਥੋੜ੍ਹੀ ਜਿਹੀ ਬਰਫ਼ ਪਾਈ ਅਤੇ ਨਿੰਬੂ ਨਿਚੋੜਿਆ ਅਤੇ ਪਾਣੀ ਪਾਇਆ ਅਤੇ ਪੀ ਲਿਆ। ਇੱਕ ਹੋਰ ਮੈਂ ਤੁਹਾਨੂੰ ਦੱਸਦੀ ਹਾਂ, ਇਹਦੇ ਨਾਲ ਵੀ ਥੋੜ੍ਹਾ ਪੇਟ ਹਾਜ਼ਮਾ ਵੀ ਸਹੀ ਰਹਿੰਦਾ ਹੈ। ਅਤੇ ਜਿਹੜਾ ਪੁਦੀਨਾ ਆਉਂਦਾ ਹੈ ਨਾ, ਉਹਨੂੰ ਸੁ ਸੁਕਾ ਲਓ ਹੈ ਨਾ, ਧੁੱਪ ਦੇ ਵਿੱਚ ਸੁੱਕ ਜੂਗਾ ਨਾ ਜਦੋਂ ਉਹਨੂੰ, ਅਤੇ ਕਾਲੇ ਨਮਕ ਨੂੰ ਪੀਸ ਲਓ ਹੈ ਨਾ, ਚੂਰਨ ਬਣ ਜੂਗਾ। ਅਤੇ ਜਦੋਂ ਵੀ ਨਿੰਬੂ ਪਾਣੀ ਬਣਾਓ ਤਾਂ ਉਹ ਵਿੱਚ ਪਾ ਲਓ, ਅਤੇ ਉਹਦੇ ਨਾਲ ਵੀ ਨਾ ਜਿਹੜਾ ਤੁਹਾਡਾ ਹਾਜ਼ਮਾ ਸਹੀ ਰਹੂਗਾ ਹੈ ਨਾ। ਅਤੇ ਜੀਰਾ ਭੁੰਨ ਲਓ, ਜੀਰੇ ਦੇ ਵਿੱਚ ਕਾਲਾ ਨਮਕ ਪਾ ਲਓ ਅਤੇ ਜੀਰੇ ਨੂੰ ਮਤਲਬ ਪੀਸ ਲਓ, ਉਹਦਾ ਵੀ ਚੂਰਨ ਬਣਾ ਲਓ, ਉਹ ਵੀ ਤੁਸੀਂ ਥੋੜ੍ਹੀ ਦੇਰ ਬਾਅਦ ਲੈਂਦੇ ਰਹੋ ਅਤੇ ਉਹਦੇ ਨਾਲ ਵੀ ਤੁਹਾਡੀ ਜਿਹੜਾ ਪ੍ਰੋਬਲਮ ਹੈ ਇਹਦਾ ਗਰਮੀ ਦੀ, ਜਿਹੜਾ ਅੰਦਰ ਵਾਰ ਵਾਰ ਐਸਿਡ ਵੀ ਕ੍ਰੀਏਟ ਹੋ ਜਾਂਦਾ, ਗੈਸ ਤੇਜ਼ਾਬ ਬਣਦਾ, ਉਹ ਵੀ ਹਟ ਜਾਂਦਾ ਆ। ਮੈਂ ਖੁਦ ਪੀਤਾ ਆ, ਮੈਨੂੰ ਖੁਦ ਇੱਦਾਂ ਜਿਹੜਾ ਯੂਰਿਕ ਐਸਿਡ ਬਣ ਗਿਆ ਸੀ, ਮੂੰਹ ਕੌੜਾ ਕੌੜਾ ਹੋ ਗਿਆ ਸੀਗਾ ਅਤੇ ਫੀਵਰ ਵੀ ਹੋ ਗਿਆ, ਅਤੇ ਮੈਂ ਖੁਦ ਪੀਂਦੀ ਰਹੀ ਹਾਂ ਔਰ ਬਹੁਤ ਹੀ ਲਾਭਕਾਰੀ ਹੈ ਇਹ ਚੀਜ਼ਾਂ। ਕਿਉਂਕਿ ਜੇ ਆਪਾਂ ਕਹੀਏ ਨਾ ਆਪਾਂ ਟੋਟਲੀ ਮੈਡੀਸਿਨ 'ਤੇ ਡਿਪੈਂਡ ਕਰਾਂਗੇ ਤਾਂ ਉਹ ਵੀ ਨਹੀਂ ਹੁੰਦਾ। ਗਰਮੀ ਤੋਂ ਬਚਣ ਦੇ ਲਈ ਸਾਨੂੰ ਥੋੜ੍ਹੇ ਬਹੁਤ ਘਰੇਲੂ ਜਿਹੜੇ ਆ ਆਪਣੇ ਓੜ ਪੋੜ ਜਿਹਨੂੰ ਕਹਿੰਦੇ ਹੁੰਦੇ ਆਪਾਂ ਪੰਜਾਬੀ ਦੇ ਵਿੱਚ, ਉਹ ਕਰਨੇ ਹੀ ਪੈਂਦੇ ਆ, ਕਿਉਂਕਿ ਥੋੜ੍ਹਾ ਬਹੁਤ ਜਿਹੜਾ ਘਰੇਲੂ ਇਲਾਜ ਆ ਉਹ ਸਾਨੂੰ ਕਰਨਾ ਪਏਗਾ। ਜਿੱਦਾਂ ਬੱਚਿਆਂ ਨੂੰ ਵੀ ਮੈਂ ਅੱਜ ਵੀ ਦੇਖਦੀ ਹਾਂ, ਬੱਚਿਆਂ ਨੂੰ ਛੁੱਟੀਆਂ ਹੁੰਦੀਆਂ, ਪੇਰੈਂਟਸ ਬਿਲਕੁਲ ਕੇਅਰ ਨਹੀਂ ਕਰਦੇ ਪਏ, ਬੱਚੇ ਬਾਹਰ ਖੇਡੀ ਜਾਂਦੇ ਗਰਮੀ 'ਚ, ਉਹਨਾਂ ਲੱਗਦਾ ਥੋੜ੍ਹੀ ਸ਼ਾਂਤੀ ਹੈ ਵੀ ਘਰੇ ਰੌਲਾ ਪਾਉਂਦੇ ਆ। ਪਰ ਜਦੋਂ ਹੋਸਪਿਟਲਾਂ ਦੇ ਤੁਹਾਨੂੰ ਮੂੰਹ ਦੇਖਣੇ ਪੈ ਗਏ, ਉਦੋਂ ਤੁਹਾਨੂੰ ਪਤਾ ਲੱਗੇਗਾ ਕਿ ਅਸੀਂ ਕਿਹੜੀ ਗਲਤੀ ਕਰ ਬੈਠੇ। ਬੱਚਿਆਂ ਨੂੰ ਥੋੜ੍ਹੇ ਅੰਦਰ ਬਿਠਾਓ ਥੋੜ੍ਹੀ ਦਿਨ, ਜਿੰਨੀ ਦੇਰ ਥੋੜ੍ਹਾ ਠੰਡਾ ਮੌਸਮ ਨਹੀਂ ਹੁੰਦਾ, ਕਮ ਸੇ ਕਮ ਉਨੇ ਦਿਨ ਤਾਂ ਤੁਸੀਂ ਇੱਦਾਂ ਬੱਚਿਆਂ ਦੀ ਟੇਕ ਕੇਅਰ ਕਰੋ, ਉਹਨਾਂ ਨੂੰ ਕੋਈ ਕੋਲਡ ਡਰਿੰਕ ਬਣਾ ਕੇ ਦਿਓ, ਕੋਈ ਠੰਡੇ। ਹਾਂ, ਕਰਦੀਆਂ ਮਾਵਾਂ, ਪਰ ਤੁਸੀਂ ਥੋੜ੍ਹਾ ਬਹੁਤ ਬੱਚਿਆਂ ਵੱਲ ਵੀ ਆਪਣਿਆਂ ਵੱਲ ਧਿਆਨ ਦਿਓ ਅਤੇ ਇਹ ਜ਼ਰੂਰੀ ਵੀ ਹੈ। ਛੋਟੇ ਬੱਚਿਆਂ ਦੀ ਕੇਅਰ ਕਰੋ, ਤਿੰਨ ਚਾਰ ਵਾਰੀ ਨਹਾ ਲਓ, ਬੋਡੀ ਟੈਂਪਰੇਚਰ ਲੋ ਹੋ ਜਾਂਦਾ ਆ ਅਤੇ।